ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਵੀਰਪਾਲ ਵਲੌਗ ਚੈਨਲ ਤੇ ਆਪ ਤੁਹਾਡਾ ਸਭ ਦਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਵੀ ਠੀਕ ਠਾਕ ਹਾਂ ਜੀ। ਪਲੀਜ਼ ਜਿਹੜੇ ਪਹਿਲੀ ਵਾਰੀ ਆਏ ਆ ਚੈਨਲ ਤੇ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਤੇ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਤੇ ਮੈਂ ਲੱਗੀ ਸੀਗੀ ਕਿਚਨ ਸਾਫ਼ ਕਰਨ, ਤੇ ਮੈਂ ਆਖਿਆ ਸਵੇਰੇ ਸਵੇਰੇ ਮੈਂ ਕਿਹਾ ਚਲੋ ਕਿਚਨ ਸਾਫ਼ ਕਰ ਦਈਏ। ਕਰਾਂਗੇ ਕਿਚਨ ਨੂੰ ਸਾਫ਼। ਸਿੱਲੇ ਜਿਹੇ ਮੌਸਮ ਦਾ ਕਰਕੇ ਨਾ ਚਿਪਚਿਪਾਹਟ ਜਿਹੀ ਬਣ ਜਾਂਦੀ ਆ। ਤੇ ਹੁਣ ਆਪਾਂ ਇਹ ਬਕਸੇ ਸਾਫ਼ ਕਰਾਂਗੇ।
ਅੱਜ ਮੌਸਮ ਠੀਕ ਆ ਕੱਲ੍ਹ ਨਾਲੋਂ, ਇੱਕ ਵਾਰ ਤਾਂ ਧੁੱਪ ਨਿਕਲੀ ਆ, ਫੇਰ ਰੱਬ ਦਾ ਕੋਈ ਪਤਾ ਨਹੀਂ ਹੈਗਾ। ਲਓ ਜੀ, ਜਿਹੜਾ ਟਾਈਮ ਉਹ ਦੁਪਹਿਰ ਦਾ ਹੋ ਗਿਆ ਗਾ ਤੇ ਆਪਾਂ ਬਣਾਉਣ ਲੱਗੇ ਸੀ ਕੋਫਤੇ ਕੱਦੂ ਦੇ। ਸਵੇਰੇ ਆਪਾਂ ਰਸੋਈ ਵਗੈਰਾ ਸਾਫ਼ ਕਰੀ ਸੀ, ਉਸ ਤੋਂ ਬਾਅਦ ਆ ਗਿਆ ਮੀਂਹ। ਸਵੇਰੇ ਤਾਂ ਬਹੁਤ ਜ਼ਿਆਦਾ ਧੁੱਪ ਲੱਗੀ ਸੀਗੀ ਤੇ ਫਿਰ ਹੁਣ ਉਸ ਤੋਂ ਬਾਅਦ ਮੀਂਹ ਆ ਗਿਆ ਜਦੋਂ ਕੰਮ ਜਿਹਾ ਨਿਬੇੜ ਕੇ ਹਟੇ ਬਸ। ਤੇ ਹੁਣ ਮੈਂ ਲੱਗੀ ਸੀ ਕੋਫਤੇ ਬਣਾਉਣ। ਤੇ ਨਾਲ ਹੀ ਥੋੜੇ ਜਿਹੇ ਆਪਣੇ ਕੋਲੇ ਪਏ ਸੀਗੇ ਬ੍ਰੈਡ, ਆਪਾਂ ਉਹ ਫਰਾਈ ਕਰਾਂਗੇ।
ਕੱਦੂ ਨੂੰ ਮੈਂ ਕੱਦੂਕਸ ਕਰਕੇ ਤੇ ਇਹਦੇ ਵਿੱਚੋਂ ਪਾਣੀ ਕੱਢਤਾ ਗਾ ਚੰਗੀ ਤਰ੍ਹਾਂ। ਫਿਰ ਸੁੱਕੇ ਸੁੱਕੇ ਕੱਦੂ ਦੇ ਕੋਫਤੇ ਵਧੀਆ ਬਣਨਗੇ। ਤੇ ਇੱਧਰ ਮੈਂ ਬੇਸਣ ਲਿਆ ਸੀਗਾ, ਉਹਦੇ ਵਿੱਚ ਪਾ ਲਿਆ ਲੂਣ, ਮਿਰਚ, ਮੇਥੀ ਵਗੈਰਾ, ਸਾਰੇ ਮਸਾਲੇ ਪਾ ਲਏ ਸੀਗੇ। ਤੇ ਹੁਣ ਮੈਂ ਇਹਨੂੰ ਘੋਲਦੀ ਆਂਗੀ। ਪਹਿਲਾਂ ਆਪਾਂ ਇਹਦੇ ਵਿੱਚ ਮਿਰਚ ਮਸਾਲੇ ਮਿਕਸ ਕਰ ਲੈਣੇ ਆ। ਇਹ ਆਪਾਂ ਗਾੜਾ ਜਿਹਾ ਘੋਲ ਹੀ ਰੱਖਾਂਗੇ। ਇੰਨਾ ਮੀਂਹ ਆਇਆ, ਉਸ ਤੋਂ ਬਾਅਦ ਇੰਨਾ ਮੀਂਹ ਆਇਆ, ਸਵੇਰੇ ਥੋੜੀ ਜਿਹੀ ਧੁੱਪ ਲੱਗੀ, ਬਹੁਤ ਜ਼ਿਆਦਾ ਮੀਂਹ ਆਇਆ। ਹੁਣ ਵੀ ਰੱਬ ਪੂਰਾ ਗੱਜੀ ਜਾਂਦਾ ਗਾ ਵੀ ਹੁਣ ਵੀ ਮੀਂਹ ਆਇਆ, ਹੁਣ ਵੀ ਐਂ ਲੱਗਦਾ ਬੱਦਲ ਚਾਰ ਚੁਫੇਰੇ ਬਣੇ ਪਏ ਹੈਗੇ। ਕੁਛ ਆ ਗੈਸ ਚਲਾ ਪੁੱਤ, ਪੱਖਾ ਬੰਦ ਕਰਿਆ।
ਆ ਗਿਆ।
ਆ ਹਾਂ, ਇਹ ਵਾਲਾ ਪੱਖਾ ਬੰਦ ਕਰ ਦੇ, ਗੈਸ ਚਲਾ ਦੇ।
ਆ ਲਈ ਨਾ।
ਹਾਂ ਹਾਂ, ਪਹਿਲਾਂ ਚਲਾ ਪੁੱਤ ਉਧਰ।
ਹਾਂ। ਚਲੋ ਤਾਂ ਅੰਮਾ ਜੀ।
ਚਲੋ ਗਰਮ ਹੋ ਜਾਂਦੇ, ਤੇਲ ਆਪਾਂ ਗਰਮ ਹੋਣ ਵਾਸਤੇ ਰੱਖਤਾ। ਨਾਲ ਹੀ ਆਪਾਂ ਇੱਕ ਪਾਸੇ ਚਾਹ ਬਣਾ ਲਾਂਗੇ, ਨਾਲ ਹੀ ਆਪਾਂ ਇੱਕ ਪਾਸੇ ਬਣਾ ਲਾਂਗੇ ਚਾਹ ਤੇ ਇੱਕ ਪਾਸੇ ਬਣਾਵਾਂਗੇ ਆਪਾਂ ਕੋਫਤੇ ਤੇ ਬ੍ਰੈਡ।
ਬਸ ਥੋੜੀ ਖਾਵਾਂਗੇ। ਨਹੀਂ, ਅਗਲੇ ਖਾਵਾਂਗੇ, ਥੋੜੀ ਖਾਵਾਂਗੇ।
ਕੀ ਕਰੀ ਜਾਂਦੇ?
ਚਾਹ ਹੋ ਗਈ।
ਮੁੜ ਕੇ ਹੋਈ ਜਾਂਦੀ।
ਬ੍ਰੈਡ ਬਣੀ ਜਾ ਰਹੇ ਆ ਆਪਣੇ ਇਹ। ਇੱਕ ਵਾਰ ਬੰਦ ਕਰ ਦਿੰਦੇ। ਇਹ ਦੇਖੋ, ਜਿਹੜੇ ਬ੍ਰੈਡ ਪਕੌੜੇ ਆਪਣੇ ਬਣ ਗਏ ਨੇ, ਕੋਫਤੇ ਬਣਾਏ ਆਪਾਂ ਨਾਲ, ਨਾਲ ਬ੍ਰੈਡ ਬਣਾਏ ਆ। ਤੇ ਆਜੋ ਬਈ ਸਾਰੇ ਜਾਣੇ ਖਾ ਲਓ। ਬਸ ਇਹ ਲਾਸਟ ਵਾਲਾ ਪੂਰੀ ਸੀਗਾ, ਇਹ ਬਣਾ ਲਿਆ ਆਪਾਂ। ਤੇ ਹੁਣ ਸਾਰੇ ਜਾਣੇ ਇਕੱਠੇ ਬੈਠ ਕੇ ਖਾਵਾਂਗੇ। ਰਾਤ ਉੱਠ ਖੜਿਆ?
ਹਾਂ, ਉੱਠ ਖੜੀ ਪਈ ਸੀਗੀ ਪਹਿਲਾਂ ਤੇ ਕਹਿੰਦੀ ਨਾ ਵੀ ਨਾ ਮੈਂ ਨਹੀਂ ਜਾਂਦੀ, ਜਸਵਿੰਦਰ ਆ ਕਹਿੰਦੀ ਹਾਂ ਹਾਂ, ਜਾਊਂਗੀ ਜਾਊਂਗੀ ਜਾਊਂਗੀ।
ਇਹ ਦੇਖੋ, ਆਪਾਂ ਮਿਊਨੀਜ਼ ਨਾਲ ਤੇ ਪੋਟੈਟੋ ਸੌਸ ਦੇ ਨਾਲ ਮਿਕਸ ਕਰਕੇ ਖਾਵਾਂਗੇ ਤੇ ਬਹੁਤ ਵਧੀਆ ਲੱਗਣਗੇ ਇਹਦੇ ਨਾਲ ਕੋਫਤੇ ਆਪਾਂ ਨੂੰ ਮਿਕਸ ਕਰਕੇ। ਤੇ ਆਜੋ ਤੁਸੀਂ ਵੀ ਖਾ ਲਓ ਜੀ ਸਾਰੇ ਜਾਣੇ। ਚਲੋ ਠੀਕ ਆ ਜੀ, ਅੱਜ ਦੀ ਵੀਡੀਓ ਦਾ ਵੀ ਆਪਾਂ ਇੱਥੇ ਐਂਡ ਕਰਦੇ ਆਂ ਤੇ ਅੱਗੇ ਆਪਾਂ ਨਵੇਂ ਵਲੌਗ ਦੇ ਨਾਲ ਤੁਹਾਨੂੰ ਮਿਲਾਂਗੇ। ਸਤਿ ਸ਼੍ਰੀ ਅਕਾਲ।